ਸਿਆਣੇ ਕਹਿੰਦੇ ਨੇ, ਬੰਦੇ ਨੂੰ ਇੰਨਾ ਨਾ ਡਰਾਓ ਕਿ ਬੰਦਾ ਡਰਨੋਂ ਹਟ ਜੇ। ਇਸੇ ਕਰਕੇ ਜਿਹੜੇ ਬੱਚਿਆਂ ਦੇ ਸਕੂਲ ਵਿੱਚ ਕੁੱਟ ਪੈਂਦੀ ਆ, ਘਰ ਦੇ ਵਿੱਚ ਕੁੱਟ ਪੈਂਦੀ ਆ, ਤਾਂ ਉਹ ਅਖੀਰ ਨੂੰ ਨਖਿੱਧ ਤੇ ਨਲਾਇਕ ਹੋ ਜਾਂਦੇ ਨੇ। ਤੇ ਇਹੀ ਗੱਲ ਪੁਲਿਸ ਤੇ ਲਾਗੂ ਆ। ਕਹਿੰਦੇ ਆ, ਬੰਦਾ ਜਦੋਂ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਪੁਲਿਸ ਦੀ ਕੁੱਟ ਵਿੱਚੋਂ ਲੰਘ ਜੇ, ਤਾਂ ਫਿਰ ਉਹ ਬਦਮਾਸ਼ ਬਣ ਜਾਂਦਾ। ਸੋ ਹਰੇਕ ਚੀਜ਼ ਦੀ ਇੱਕ ਸੀਮਾ ਹੁੰਦੀ ਆ। ਜਦੋਂ ਉਹ ਸੀਮਾ ਕ੍ਰਾਸ ਕਰ ਜਾਂਦੀ ਆ, ਤਾਂ ਉਹ ਬੰਦੇ ਨੂੰ ਡਰ ਛੋਟੇ ਲੱਗਣ ਲੱਗ ਜਾਂਦੇ ਨੇ। ਪਹਿਲਾਂ ਰਾਜੀਨਾਮੇ ਹੁੰਦੇ, ਦਾਨੇ ਸਿਆਣੇ ਬੰਦੇ ਹੁੰਦੇ, ਉਹ ਪਹਿਲਾਂ ਛੋਟੀ ਗੱਲ ਕਹਿੰਦੇ ਬੰਦੇ ਨੂੰ, ਹੌਲੀ ਹੌਲੀ ਫਿਰ ਉਸ ਪਿੱਚ ਤੇ ਲਿਆ ਕੇ ਉਹ ਗੱਲ ਕਹਿੰਦੇ ਜਿਹੜੀ ਗੱਲ ਨੇ ਸਾਰਾ ਸਮਝੌਤਾ ਕਰਾ ਦੇਣਾ ਹੁੰਦਾ ਸੀ ਤੇ ਸਾਰੀ ਗੱਲ ਨੂੰ ਰਫਾ ਦਫਾ ਕਰ ਦੇਣਾ ਸੀ। ਪਰ ਅੱਜ ਕੱਲ ਕੀ ਆ, ਬੰਦੇ ਸ਼ੁਰੂ 'ਚ ਬੈਠਣ ਸਾਰ ਹੀ ਬੰਦੇ ਦੇ ਇਹੋ ਜਿਹੀ ਹੱਡ ਤੇ ਮਾਰਨਗੇ ਕਿ ਬੰਦਾ ਬਿਲਕੁਲ ਉਹੀ ਸ਼ਰੀਫ ਬੰਦਾ ਤੁਹਾਡੇ ਸਾਹਮਣੇ ਖੜਾ ਹੋ ਜੂ ਤੇ ਗੱਲ ਕਤਲਾਂ ਤੱਕ ਪਹੁੰਚ ਜਾਂਦੀ ਆ। ਤੇ ਇਹੀ ਅੱਜ ਕੱਲ ਦੇ ਝਗੜਿਆਂ ਦੇ ਵਧਣ ਦਾ ਕਾਰਨ ਆ। ਸੋ ਇਸ ਕਰਕੇ ਜਿਹੜੀ ਡੋਜ਼ ਆ, ਉਹ ਭਾਵੇਂ ਗੱਲਾਂ ਦੀ ਹੋਵੇ ਜਾਂ ਕੁਝ ਵੀ ਮਾੜੀ ਮੋਟੀ ਹਲਕੀ ਫੁਲਕੀ ਸਜ਼ਾ ਦੀ ਹੋਵੇ, ਉਹ ਥੋੜੀ ਚਾਹੀਦੀ ਆ। ਇਹ ਨਾ ਹੋਵੇ ਕਿ ਅਸੀਂ ਪਹਿਲਾਂ ਹੀ ਟੀਕਾ ਜਿਹੜਾ ਹੈਗਾ ਜਾਂ ਦਵਾਈ ਆ, ਉਹ ਲਾਉਣੀ ਦਸ ਗ੍ਰਾਮ ਦੀ ਲੋੜ ਹੋਵੇ ਬੰਦੇ ਨੂੰ ਤੇ ਲਾ ਦਈਏ ਸੌ ਗ੍ਰਾਮ। ਭਾਵ ਛੋਟੀ ਗੱਲ ਕਹਿਣੀ ਹੋਵੇ ਤੇ ਅਗਲੇ ਨੂੰ ਵੱਡੀ ਗੱਲ ਕਹਿ ਦਈਏ ਤੇ ਮੁੜ ਕੇ ਅਗਲਾ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੀ ਨਾ ਹੋਵੇ। ਇਸ ਕਰਕੇ ਡਰਾਉਣਾ ਧਮਕਾਉਣਾ ਹਿਸਾਬ ਨਾਲ, ਤਾਂ ਜੋ ਜਿਹੜਾ ਹੈਗਾ ਲਿਆਕਤ ਬਣੀ ਰਹੇ ਤੇ ਸਾਡੇ ਜਿਹੜੇ ਸੰਬੰਧ ਆ ਉਹ ਸੁਖਾਵੇਂ ਰਹਿਣ। ਧੰਨਵਾਦ।